ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਕਲਯੁਗ ਕੇ ਅਵਤਾਰ, 11ਵੀਂ ਗੱਦੀ ਤੇ ਬਿਰਾਜਮਾਨ, ਹਾਜ਼ਰ ਨਾਜ਼ਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਹ ਅਵਗਤ ਭਗਤ ਤਹ ਆਪ, ਜਹ ਪਸਰੈ ਪਾਸਾਰ ਸੰਤ ਪ੍ਰਤਾਪ। ਅਵਗਤ ਕਹਿੰਦੇ ਆ ਅਦ੍ਰਿਸ਼ਟ ਪ੍ਰਭੂ, ਸੰਸਕ੍ਰਿਤ ਦਾ ਸ਼ਬਦ ਹੈ ਅਵਗਤ। ਇਹਦਾ ਜਿਹੜਾ ਅਦ੍ਰਿਸ਼ਟ ਪ੍ਰਭੂ ਹੈ, ਨਾ ਦਿਸਣ ਵਾਲਾ। ਜਿੱਥੇ ਅਦ੍ਰਿਸ਼ਟ ਪ੍ਰਭੂ ਹੈ, ਉੱਥੇ ਉਸ ਦਾ ਭਗਤ ਹੈ। ਜਿੱਥੇ ਭਗਤ ਹੈ, ਉੱਥੇ ਕਹਿੰਦੇ ਪ੍ਰਮਾਤਮਾ ਹੈ। ਉੱਥੇ ਅਦ੍ਰਿਸ਼ਟ ਪ੍ਰਭੂ ਹੈ। ਆਪਣੇ ਭਗਤ ਦੇ ਵਿੱਚ ਉਹ ਬੋਲਦਾ ਹੈ, ਆਪਣੇ ਭਗਤ ਦੇ ਵਿੱਚ ਉਹ ਰਹਿਮਤਾਂ ਵਰਸਾਉਂਦਾ ਹੈ। ਜਹ ਅਵਗਤ, ਜਿੱਥੇ ਅਵਗਤ ਹੈ, ਅਦ੍ਰਿਸ਼ਟ ਹੈ, ਤਹ ਭਗਤ, ਭਗਤ ਤਹ ਆਪ। ਉੱਥੇ ਭਗਤ ਹੈ ਅਤੇ ਭਗਤ ਦੇ ਵਿੱਚ ਰੱਬ ਜੀ ਆਪ ਹੈ। ਜਹ ਪਸਰੈ ਪਾਸਾਰ ਸੰਤ ਪ੍ਰਤਾਪ। ਹਰ ਥਾਂ ਸੰਤਾਂ ਦੀ ਮਹਿਮਾ ਵਾਸਤੇ, ਹਰ ਥਾਂ ਰੱਬ ਨੇ ਆਪਣੇ ਪਿਆਰਿਆਂ ਦੀ ਮਹਿਮਾ ਵਾਸਤੇ ਇਹ ਕਾਇਨਾਤ ਦਾ ਪਸਾਰਾ ਕੀਤਾ, ਜਗਤ ਦਾ ਖਿਲਾਰਾ ਖਿਲਾਰ ਦਿੱਤਾ ਹੈ। ਜਗਤ ਦਾ ਪਸਾਰਾ ਰੱਬ ਨੇ ਪਸਾਰ ਦਿੱਤਾ ਹੈ।
ਅਤੇ ਦੋਹੋਂ ਪਾਕ ਆਪੇ ਧਨੀ, ਦੋਹੋਂ ਪਾਕ ਦਾ ਰੱਬ ਆਪ ਹੀ ਧਨੀ ਹੈ। ਇੱਕ ਇਹ ਦੁਨੀਆ ਦਾ ਤੇ ਦੂਜਾ ਜਿਹੜਾ ਰੱਬ ਦੇ ਅਨੁਸਾਰ ਚੱਲਣ ਵਾਲੇ ਨੇ, ਰੱਬ ਦੇ ਭਗਤ ਨੇ। ਕਿਉਂਕਿ ਇਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਗੁਰਬਾਣੀ ਉਹਨਾਂ ਭਗਤਾਂ ਦੇ ਪਰਥਾਏ ਕਹਿੰਦੀ ਹੈ, ਭਗਤਾ ਤੈਸੈ ਸਾਰੀਆ ਜੋੜ ਕਦੇ ਨਾ ਆਇਆ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਦੋਹੋਂ ਪਾਕ ਕਾ ਆਪੇ ਧਨੀ, ਕਿ ਉਹ ਮਾਲਕ, ਜੇ ਇੱਦਾਂ ਕਹੀਏ ਲੋਕ ਅਤੇ ਪਰਲੋਕ ਦਾ ਉਹ ਮਾਲਕ ਧਨੀ ਹੈ, ਉਹ ਆਪਣੀਆਂ ਰਹਿਮਤਾਂ ਬਰਸਾਉਣ ਵਾਲਾ ਹੈ। ਪਰ ਜਿੱਥੇ ਤੱਕ ਇਨਸਾਨ ਦੀ ਸਮਝ, ਸੂਝ-ਬੂਝ ਹੈ, ਪਹੁੰਚ ਹੈ, ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਦੁਨੀਆ ਦੇ ਬਾਰੇ ਦੱਸ ਰਹੇ ਨੇ ਕਿ ਰੱਬ ਦੇ ਦਾਇਰੇ ਤੋਂ ਬਾਹਰ ਕੋਈ ਨਹੀਂ ਹੈ। ਇਹਦੇ ਕਰਮਾਂ ਦਾ ਦਾਇਰਾ ਉਹ ਵੀ ਸੀਮਤ ਹੈ, ਕਿੱਥੇ ਤੱਕ ਇਹਦੀ ਸੋਚ ਵਿਚਾਰ ਹੈ ਉਹ ਵੀ ਇਹਦਾ ਦਾਇਰਾ। ਰੱਬ ਨੇ ਕੁਝ, ਜਿਸ ਤਰ੍ਹਾਂ ਮੱਛੀ ਦੀ ਕਲੋਲ ਹੈ, ਉਹ ਪਾਣੀ ਦੇ ਵਿੱਚ ਹੀ ਹੈ, ਜਦੋਂ ਤੱਕ ਪਾਣੀ ਦੇ ਵਿੱਚ ਹੈ ਉਹਦੀ ਕਲੋਲ ਹੈ, ਪਾਣੀ ਤੋਂ ਬਾਹਰ ਆ ਜਾਏਗੀ, ਤੜਫ ਤੜਫ ਕੇ ਮਰ ਜਾਂਦੀ ਹੈ ਮੱਛੀ। ਤਾਂ ਇਹੀ ਸਤਿਗੁਰੂ ਕਹਿੰਦੇ ਨੇ ਕਿ ਇਨਸਾਨ ਦੀ ਕਲੋਲ ਹੈ, ਜਦੋਂ ਤੱਕ ਜੀਵਨ ਹੈ ਨਾ, ਰੱਬ ਨੇ ਦਿੱਤਾ ਇਨਸਾਨ ਦੀ ਦਾਇਰਾ ਬਣਾਇਆ ਹੋਇਆ। ਹੁਣ ਦਾਇਰਾ ਜਿਵੇਂ ਸਮੁੰਦਰ ਦਾ ਇੱਕ ਤੱਟ ਦੂਜੇ ਤੱਟ ਤੱਕ ਹੈ, ਸਮੁੰਦਰ ਦੇ ਵਿੱਚ ਹੀ ਕਲੋਲ ਹੈ ਉਹਦੀ, ਬਾਹਰ ਕੋਈ ਕਲੋਲ ਨਹੀਂ ਹੈ, ਬਾਹਰ ਤਾਂ ਉਹਦੀ ਤੜਫਣ ਹੈ। ਸਤਿਗੁਰੂ ਕਹਿੰਦੇ ਨੇ ਇਨਸਾਨ ਦੀ ਬਸ ਕਲੋਲ ਹੈ, ਕਰਮਾਂ ਦੇ ਦਾਇਰੇ ਦੇ ਅਨੁਸਾਰ, ਸੋਚ ਵਿਚਾਰ ਦੇ ਦਾਇਰੇ ਦੇ ਅਨੁਸਾਰ ਰੱਬ ਦੇ ਨਾਲ ਜੁੜ ਜਾ, ਭਾਵੇਂ ਰੱਬ ਤੋਂ ਟੁੱਟ ਜਾ, ਉਹ ਤੇਰੀ ਆਪਣੀ ਮਰਜ਼ੀ ਹੈ। ਜੁੜ ਕੇ ਚੱਲ, ਭਾਵੇਂ ਟੁੱਟ ਕੇ ਕੋਹਾਂ ਦੂਰ ਹੋ, ਧਰਮ ਦੇ ਮੁਤਾਬਕ ਚੱਲ, ਭਾਵੇਂ ਨਾ ਚੱਲ, ਉਹ ਤੇਰੀ ਆਪਣੀ ਮਰਜ਼ੀ ਹੈ। ਪਰ ਦਾਇਰਾ, ਜਿਵੇਂ ਮੱਛੀ ਦਾ ਜੀਵਨ ਪਾਣੀ ਹੈ, ਇਨਸਾਨ ਦਾ ਜੀਵਨ ਵੀ ਬਾਣੀ ਹੈ। ਉਹ ਪਾਣੀ ਦੇ ਵਿੱਚ ਆਨੰਦ ਲੈਂਦੀ ਹੈ। ਸਤਿਗੁਰੂ ਕਹਿੰਦੇ ਨੇ ਜਿਹੜਾ ਬਾਣੀ ਤੋਂ ਟੁੱਟ ਗਿਆ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਜਿਵੇਂ ਪੱਕਾ ਰੋਗੀ ਹੈ, ਉਹ ਦਿਸਦਾ ਤਾਂ ਨਹੀਂ ਹੈ ਰੋਗ, ਕਿਉਂਕਿ ਰੋਗ ਤਾਂ ਲੱਗਦਾ ਹੀ ਨਹੀਂ ਕੋਈ, ਰੋਗ ਦਾ ਤਾਂ ਇਲਾਜ ਹੈ, ਪਰ ਜਿਹੜੀ ਮਰਜ਼ੇ ਨੂੰ ਲੱਗੀ ਹੈ ਨਾ, ਉਹਦਾ ਕੋਈ ਇਲਾਜ ਨਹੀਂ, ਗੁਰੂ ਤੋਂ ਬਿਨਾਂ ਕੋਈ ਇਲਾਜ ਨਹੀਂ ਹੈ। ਹੁਣ ਜੇ ਕੋਈ ਇਹਨੂੰ ਰੋਗ ਹੋਵੇ, ਕੋਈ ਔਖਦੀ ਲਵੇ, ਕੋਈ ਦਵਾ ਦਾਰੂ ਲਵੇ, ਕਿਸੇ ਵੈਦ ਕੋਲ, ਹਕੀਮ ਕੋਲ, ਕਿਸੇ ਡਾਕਟਰ ਕੋਲ ਜਾਵੇ, ਜਿਹੜਾ ਇਹਨੂੰ ਰੋਗ ਲੱਗੇ ਹੈ ਨਾ, ਸਤਿਗੁਰੂ ਕਹਿੰਦੇ ਨੇ ਉਹਦੀ ਕੋਈ ਦਵਾ ਦਾਰੂ ਨਹੀਂ ਹੈ, ਉਹਦਾ ਤਾਂ ਹੱਲ ਹੈ ਅਤੇ ਉਹ ਹੱਲ ਸਤਿਗੁਰੂ ਦਿੰਦੇ ਨੇ। ਮਾੜੇ ਕਰਮ ਨੇ, ਮਾੜੇ ਕਰਮਾਂ ਦਾ ਰੋਗ ਹੈ। ਹੁਣ ਰੱਬ ਤੋਂ ਟੁੱਟਣਾ ਮਾੜੇ ਕਰਮਾਂ ਕਰਕੇ ਟੁੱਟਿਆ ਜਾ ਸਕਦਾ, ਮਾੜੀ ਸੋਚ ਵਿਚਾਰ ਕਰਕੇ ਟੁੱਟਿਆ ਜਾ ਸਕਦਾ।
ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਿਹੜੀ ਤਾਂ ਰਜਾ ਦੇ ਵਿੱਚ ਨੇ, ਸਤਿਗੁਰੂ ਆਪੈ ਧਨੀ, ਉਹਨੂੰ ਧਨੀ ਬਣਾਉਂਦੇ ਨੇ। ਮਾਇਆ ਦੇ ਪੱਖੋਂ, ਕਰਮ ਦੇ ਪੱਖੋਂ, ਸੋਚ ਵਿਚਾਰ ਦੇ ਪੱਖੋਂ, ਦੁਨੀਆ ਦੇ ਰੁਤਬੇ ਪੱਖੋਂ ਉਹਦੀ ਬੜੀ ਸਿਫਤ ਕਰਦੇ ਨੇ। ਜਿਹਦੀ ਰੱਬ ਸਿਫਤ ਆਪ ਕਰਾਵੇ, ਉਹ ਤਾਂ ਰਹਿੰਦੀ ਦੁਨੀਆ ਤੱਕ ਉਹਦੀ ਸਿਫਤ ਰਹਿੰਦੀ ਹੈ। ਸਤਿਗੁਰੂ ਕਹਿੰਦੇ ਨੇ, ਧਨੀ ਉਹ ਹੈ ਜਿਹਦੇ ਕੋਲ ਰੱਬ ਦਾ ਗਿਆਨ ਹੈ, ਰੱਬ ਦੀ ਸਿਫਤ ਨੂੰ ਜਿਹੜੇ ਜਾਣਦੇ ਨੇ, ਜਿਹੜੇ ਕਰਦੇ ਨੇ। ਤਾਂ ਸਤਿਗੁਰੂ ਕਹਿੰਦੇ ਨੇ, ਰੱਬ ਭਾਈ ਦੋਵਾਂ ਦਾ ਧਨੀ ਹੈ। ਉਨ ਕੀ ਸੇਵਾ, ਉਨ ਕੀ ਸੋਭਾ, ਉਨਹੂ ਬਨੀ। ਹੁਣ ਉਹਨਾਂ ਦੀ ਜਿਹੜੀ ਸੋਭਾ ਹੈ, ਉਹਨਾਂ ਤੋਂ ਹੀ ਬਣਾਉਂਦੀ ਹੈ। ਜਿਵੇਂ ਸਤਿਗੁਰੂ ਆਪਾਂ ਪਿੱਛੇ ਵਿਚਾਰ ਕੇ ਆਏ, ਸਤਿਗੁਰੂ ਕਹਿੰਦੇ ਨੇ, ਬ੍ਰਹਮ ਗਿਆਨੀ ਕੀ ਗਤ, ਬ੍ਰਹਮ ਗਿਆਨੀ ਜਾਣੈ। ਹੁਣ ਬ੍ਰਹਮ ਗਿਆਨੀ ਕਿਹੜੀ ਅਵਸਥਾ ਦੇ ਵਿੱਚ ਬੈਠਾ ਹੈ, ਕਿਹੜੀ ਅਵਸਥਾ ਦੇ ਵਿੱਚ ਬੋਲਦਾ ਪਿਆ ਹੈ? ਕਿਉਂਕਿ ਕਈ ਵਾਰ ਬ੍ਰਹਮ ਗਿਆਨੀ ਦੀ ਅਵਸਥਾ ਇੱਦਾਂ ਦੀ ਹੁੰਦੀ ਹੈ, ਕਿਸੇ ਨੂੰ ਤਾਰਨਾ ਹੈ, ਉਹ ਝਿੜਕ ਦੇ ਨਾਲ ਵੀ ਤਾਰ ਦਿੰਦਾ ਹੈ, ਅਤੇ ਕਿਸੇ ਨੂੰ ਜਿਹੜਾ ਆਪਣੇ ਕੋਲੋਂ ਦੂਰ ਕਰਨਾ, ਪਿਆਰ ਦੇ ਨਾਲ ਵੀ ਕਰ ਦਿੰਦਾ। ਅਸੀਂ ਸਮਝਾਂਗੇ ਕਿ ਇਹ ਪਿਆਰ ਨਾਲ ਬੋਲਦਾ ਹੈ। ਕਿਸੇ ਨੂੰ ਝਿੜਕਦਾ ਪਿਆ, ਐਦਾਂ ਲੱਗੇਗਾ ਕਿ ਉਹਨੂੰ ਤਾਂ ਝਿੜਕਾਂ ਪਾ ਰਿਹਾ, ਪਰ ਪਤਾ ਨਹੀਂ ਕਿੰਨੇ ਕੁ ਉਹਦੇ ਕਰਮ ਜਿਹੜੇ ਧੋ ਰਿਹਾ। ਇਹ ਉਹਦੀ ਗਤ ਕੌਣ ਜਾਣਦਾ? ਬ੍ਰਹਮ ਗਿਆਨੀ ਜਾਣਦਾ। ਰੱਬ ਦੀ ਗਤ ਜਾਣਨਾ ਤਾਂ ਬੜੀ ਦੂਰ ਦੀ ਗੱਲ ਹੈ। ਇਹ ਬ੍ਰਹਮ ਗਿਆਨੀ ਜਿਹੜਾ, ਜਿਹਨੂੰ ਬ੍ਰਹਮੰਡ ਦਾ ਗਿਆਨ ਹੋ ਗਿਆ, ਉਹਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਬ੍ਰਹਮ ਗਿਆਨੀ ਰੱਬ ਦਾ ਭਗਤ, ਬ੍ਰਹਮ ਗਿਆਨੀ ਰੱਬ ਨੂੰ ਜਰਰੇ ਜਰਰੇ ਦੇ ਵਿੱਚ ਮਹਿਸੂਸ ਕਰਨ ਵਾਲਾ, ਬ੍ਰਹਮ ਗਿਆਨੀ ਰੱਬ ਨੂੰ ਕਣ ਕਣ ਦੇ ਵਿੱਚ ਤੱਕਣ ਵਾਲਾ, ਉਹਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਸਤਿਗੁਰੂ ਕਹਿੰਦੇ ਨੇ, ਉਹਨਾਂ ਦੀ ਸੋਭਾ ਭਾਈ ਉਹਨਾਂ ਤੋਂ ਹੀ ਬਣਾਉਂਦੀ ਹੈ। ਜਿਵੇਂ ਰੱਬ ਦੀ ਸੋਭਾ ਰੱਬ ਨੂੰ ਹੀ ਪਤਾ, ਰੱਬ ਦਾ ਪਸਾਰਾ ਕਿਤਨਾ ਕੁ ਹੈ, ਜਿਤਨੀਆਂ ਸਾਡੀਆਂ ਅੱਖਾਂ ਨੇ ਉਤਨਾ ਦੇਖ ਰਹੀਆਂ ਨੇ, ਜਿਤਨੀ ਸਾਡੀ ਸੋਚ ਵਿਚਾਰ, ਅਸੀਂ ਸੁਣਿਆ ਹੈ, ਪੜ੍ਹਿਆ ਹੈ, ਸੁਣਦੇ ਪਏ ਹਾਂ, ਉਤਨਾ ਕੁ ਸਾਡਾ ਦਾਇਰਾ ਰੱਬ ਦਾ। ਰੱਬ ਤਾਂ ਇਹ ਤੋਂ ਵੀ ਪਹਿਲਾਂ ਸੀ। ਜਦੋਂ ਕੁਝ ਨਹੀਂ ਸੀ ਨਾ ਦੁਨੀਆ ਤੇ, ਤਾਂ ਉਹ ਤੋਂ ਪਹਿਲਾਂ ਵੀ ਸੀ ਰੱਬ ਤਾਂ। ਇਹ ਰੱਬ ਦਾ ਦਾਇਰਾ ਚੱਲਦਾ ਹੈ। ਤਾਂ ਇਹਦੇ ਕਰਕੇ ਉਹਨਾਂ ਦੀ ਸੋਭਾ ਉਹਨਾਂ ਤੋਂ ਹੀ ਬਣਾਉਂਦੀ ਹੈ, ਤੇ ਜਿਹੜਾ ਉਹਨਾਂ ਦੇ ਨਾਲ ਜੁੜਦਾ ਹੈ, ਉਹਨਾਂ ਦੀ ਸੋਭਾ, ਰੱਬ ਦੀ ਸੋਭਾ ਉਸੇ ਤੋਂ ਬਣਦੀ ਹੈ। ਮੰਨ ਲਓ ਰੱਬ ਦੀ ਸੋਭਾ ਰੱਬ ਦੇ ਪਿਆਰਿਆਂ ਨੂੰ ਪਤਾ ਹੈ, ਅਤੇ ਰੱਬ ਦੇ ਪਿਆਰਿਆਂ ਦੀ ਸੋਭਾ ਉਹਨਾਂ ਦੀ ਅਵਸਥਾ ਵਾਲਿਆਂ ਨੂੰ ਪਤਾ ਹੈ। ਆਪੈ ਕੌਤਕ ਕਰੈ ਆਨੰਦ ਚੋਜ। ਇਹ ਰੱਬ ਦਾ ਇੱਕ ਚੋਜ ਹੈ। ਆਨੰਦ ਲੈਣ ਵਾਲਾ ਉਸ ਚੋਜ ਤੋਂ ਆਨੰਦ ਲੈਂਦਾ ਹੈ। ਹੁਣ ਚੋਜ ਹੁੰਦਾ ਜੀ ਤਮਾਸ਼ਾ, ਖੇਡ ਤਮਾਸ਼ਾ। ਹੁਣ ਰੱਬ ਨੇ ਕਾਇਨਾਤ ਬਣਾਈ ਹੈ, ਰੱਬ ਨੇ ਇਹ ਦੁਨੀਆ ਬਣਾਈ ਹੈ। ਦੁਨੀਆ ਬਣਾ ਕੇ ਰੱਬ ਦਾ ਇਹ ਤਮਾਸ਼ਾ ਖਿਲਾਰਾ ਦਿੱਤਾ ਰੱਬ ਨੇ। ਆਪਣੇ ਤਮਾਸ਼ੇ ਨੂੰ ਆਪ ਹੀ ਖੇਡ ਰਿਹਾ, ਆਪ ਹੀ ਤਮਾਸ਼ਾ ਕਰਦਾ ਪਿਆ, ਖਿਡੌਣੇ ਵੀ ਆਪ ਹੀ ਨੇ।
ਸਭ ਕੁਝ ਆਪ ਹੀ ਹੈ, ਮਿੱਟੀ ਆਪ ਹੈ, ਘਰ ਆਪ ਬਣਾਇਆ, ਬੱਚਾ ਵੀ ਆਪ ਹੀ ਹੈ, ਸਭ ਕੁਝ ਆਪ ਹੀ ਹੈ ਰੱਬ। ਪਰ ਚੋਜ ਉਹਦੇ ਇਤਨੇ ਨਿਆਰੇ ਨੇ, ਜਿਤਨੀ ਖੇਡ ਖੇਡਦਾ, ਉਹ ਖੇਡ ਨੂੰ ਆਪਣੀ ਨੂੰ ਰੱਬ ਨੇ ਆਨੰਦ ਦੇ ਨਾਲ ਖੇਡਦਾ। ਭਾਵੇਂ ਜਿਹੜੀ ਵੀ ਉਹਨੇ ਰੱਬ ਨੇ ਖੇਡ ਬਣਾਈ ਹੈ, ਕੌਤਕ ਬਣਾਇਆ, ਉਹ ਕੌਤਕ ਇੱਦਾਂ ਦਾ, ਰੱਬ ਉਹਦੇ ਵਿੱਚੋਂ ਕੁਝ ਲੱਭਣਾ ਚਾਹੁੰਦਾ ਹੈ, ਰੱਬ ਉਹਨੂੰ ਤਾਰਨਾ ਚਾਹੁੰਦਾ, ਪਰ ਤਰਨ ਵਾਲਾ ਕੋਈ ਤਰੇ ਸਹੀ। ਆਨੰਦ ਸਤਿਗੁਰੂ ਦਿੰਦੇ ਨੇ, ਪਰ ਲਵੇ ਸਹੀ ਆਨੰਦ। ਰੱਬ ਦੇ ਚੋਜ ਦੇ ਵਿੱਚੋਂ ਕੋਈ ਆਨੰਦ ਲਵੇ ਸਹੀ, ਪਰ ਬਿਰਲੇ ਨੇ। ਆਪਨ ਆਪੈ ਰਸ ਭੋਗਨ ਨਿਰਜੋਗ। ਹੁਣ ਸਤਿਗੁਰੂ ਭੋਗ ਤਾਂ ਸਾਰਿਆਂ ਦੇ ਵਿੱਚ ਹੀ ਹੈ ਨਾ ਰੱਬ ਜੀ। ਮੰਨ ਲਓ ਕਿਸੇ ਨੇ ਸ਼ਾਕਾਹਾਰੀ, ਕੋਈ ਮਾਸਾਹਾਰੀ, ਕਿਸੇ ਨੂੰ 36 ਪ੍ਰਕਾਰ ਦਾ ਭੋਜਨ ਹੀ ਮਿਲਦਾ, ਕੋਈ 36 ਪ੍ਰਕਾਰ ਨੂੰ ਠੋਕਰ ਮਾਰਦਾ ਪਿਆ, ਕੋਈ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦਾ ਪਿਆ। ਅਸੀਂ ਕਿਤੇ ਨੂੰ ਫੁੱਟਪਾਥ 'ਤੇ ਵੀ ਨਸੀਬ ਨਹੀਂ ਹੁੰਦਾ ਸੌਣਾ, ਦਰ ਦਰ ਦੀਆਂ ਠੋਕਰਾਂ ਪੈਂਦੀਆਂ ਨੇ। ਹੁਣ ਇਹ ਰੱਬ ਨੇ ਇੱਕ ਖੇਡ ਬਣਾਈ ਹੈ, ਰੱਬ ਆਪੈ ਰਸ, ਰੱਬ ਦਾ ਰਸ ਹੈ ਇਹ। ਹੁਣ ਰੱਬ ਨੇ ਰਸ ਲੈਣਾ, ਉਹ ਆਪਣੀ ਮਰਜ਼ੀ ਹੈ, ਮਹਿਲਾਂ ਵਾਲਿਆਂ ਦੇ ਵਿੱਚੋਂ ਲੈਣਾ ਤਾਂ ਲੈ ਲਏਗਾ, ਜੇ ਉਹਨੇ ਕੁੱਲੀਆਂ ਦੇ ਵਿੱਚ ਰਹਿਣ ਵਾਲੇ ਤੋਂ ਲੈਣਾ ਤਾਂ ਉੱਥੇ ਵੀ ਲੈ ਲਏਗਾ। ਹੁਣ ਇਹ ਰਸ ਜਿਹੜਾ ਨਾ ਸਾਡੇ 'ਤੇ ਨਿਰਭਰ ਕਰਦਾ ਕਿ ਰੱਬ ਨੂੰ ਜਿਹੜਾ ਰਸ ਪਸੰਦ ਹੈ ਕਿ ਉਹ ਰਸ ਸਾਡੇ ਕੋਲ ਹੈ। ਜਿਵੇਂ ਫੁੱਲ ਜਿੱਥੇ ਮਰਜ਼ੀ ਹੋਵੇ, ਭੌਰਾ ਉੱਥੇ ਪਹੁੰਚ ਹੀ ਜਾਂਦਾ, ਕਿਉਂਕਿ ਭੌਰੇ ਨੂੰ ਸੁਗੰਧੀ ਚਾਹੀਦੀ ਹੈ, ਸੁਗੰਧੀ ਮਾਨਣ ਉੱਥੇ ਪਹੁੰਚ ਹੀ ਜਾਂਦਾ। ਹੁਣ ਰੱਬ ਨੇ ਇਹ ਕਾਇਨਾਤ ਬਣਾਈ ਹੈ, ਰੱਬ ਦਾ ਸਾਡੇ ਦੇ ਵਿੱਚ ਕਿਹੜੀ ਸੁਗੰਧੀ ਹੈ, ਰੱਬ ਨੇ ਆਪਣੇ ਆਪ ਹੀ ਗੁਣ ਭਰ ਦੇਣੇ ਨੇ ਸਾਡੇ ਅੰਦਰ। ਸਾਡੇ ਅੰਦਰ ਗੁਣ ਨੇ ਰੱਬ ਨੇ ਤਕਰੀਬਨ ਇਹ ਜਨਮ ਸਿੱਧ ਸਾਨੂੰ ਮਿਲਦੇ ਨੇ। ਇੱਕ ਤੋਂ ਜਿਹੜਾ ਸਬਰ ਹੈ, ਜਿਹੜਾ ਸੰਤੋਖ ਹੈ, ਜਿਹੜਾ ਇੱਕ ਤੋਂ ਲੱਭਣਾ ਥੋੜ੍ਹਾ ਪੈਂਦਾ ਹੈ, ਅੰਦਰ ਹੀ ਹੈ। ਹੁਣ ਧਰਮ ਜਿਹੜਾ ਇਹ ਤਾਂ ਬਾਹਰ ਦਾ ਤਾਂ ਸਾਨੂੰ ਬਾਹਰ ਦੇ ਦਾਇਰੇ ਨੂੰ ਕਵਰ ਕਰਦਾ ਹੈ ਨਾ, ਅੰਦਰ ਦਾ ਜਿਹੜਾ ਸਾਡਾ ਧਰਮ ਤਾਂ ਜਨਮ ਸਿੱਧ ਸਾਨੂੰ ਨਾਲ ਮਿਲਦਾ ਹੈ। ਜਿਹੜਾ ਇਨਸਾਨੀਅਤ ਦਾ ਧਰਮ ਹੈ ਉਹ ਤਾਂ ਜਨਮ ਸਿੱਧ ਸਾਡੇ ਨਾਲ ਹੈ। ਹੁਣ ਰੱਬ ਦੇ ਇਹ ਰਸ ਨੇ, ਇਹਨਾਂ ਦੇ ਵਿੱਚੋਂ ਜਿਹਦੇ ਕੋਲ ਰਸ ਹੈ, ਸਤਿਗੁਰੂ ਕਹਿੰਦੇ ਉਹਦੇ ਕੋਲ ਜ਼ਿਆਦਾ ਨੇੜੇ ਹੈ, ਉਹ ਜ਼ਿਆਦਾ ਰੱਬ ਨੂੰ ਮਹਿਸੂਸ ਕਰਦਾ ਹੈ। ਅਤੇ ਜਿਹੜਾ ਆਪਣੇ ਹਿਸਾਬ ਦੇ ਨਾਲ ਚੱਲਦਾ ਨਿਰਜੋਗ, ਸਤਿਗੁਰੂ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਫਿਰ ਰੱਬ ਕਹਿੰਦੇ ਨਿਰਜੋਗ ਵੀ ਹੈ। ਜੇ ਰਸ ਮਾਣਦਾ ਹੈ ਨਾ ਤਾਂ ਨਿਰਜੋਗ ਕਹਿੰਦੇ ਨੇ ਨਿਰਲੇਪ। ਤੂੰ ਆਖੇ ਉਹਦੇ ਵਿੱਚ ਵੀ ਰੱਬ ਹੈ, ਮੇਰੇ ਵਿੱਚ ਵੀ ਰੱਬ ਹੈ, ਤੇਰੇ ਕਰਮ ਮਾੜੇ ਕਰਕੇ ਤੂੰ ਦੂਰ ਕਰ ਲਏ ਨੇ, ਜਿਹਨੇ ਚੰਗੇ ਕਰਮ ਕੀਤੇ ਨੇ ਰੱਬ ਨੇ ਉਹਨੂੰ, ਰੱਬ ਉਸ ਪਿਆਰੇ ਨੇ ਰਜਾ ਲਿਆ ਹੈ, ਉਹਦੇ ਨੇੜੇ ਹੈ, ਉਹਦੇ ਕੰਮ ਆਪਣੇ ਆਪ ਹੀ ਸਫਲੇ ਹੁੰਦੇ ਨੇ।
ਹੁਣ ਰੱਬ ਦੇ ਪਿਆਰਿਆਂ ਨੂੰ ਮਿੱਟੀ ਦੇ ਵਿੱਚ ਦਫਨਾਇਆ ਗਿਆ ਤਾਂ ਨਹੀਂ ਵਾਲ ਵਿੰਗਾ ਹੋਣ ਦਿੱਤਾ ਰੱਬ ਨੇ। ਕਬੀਰ ਜੀ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ, ਗੰਗਾ ਕੀ ਲਹਿਰ, ਗੰਗਾ ਦੇ ਵਿੱਚ, ਗੰਗਾ ਕੀ ਲਹਿਰ ਮੇਰੀ ਝੂਟੀ, ਉਹਦੇ ਵਿੱਚ ਬੰਨ੍ਹ ਕੇ ਸੁੱਟੇ ਆ ਜੰਜੀਰਾਂ ਦੇ ਨਾਲ, ਸੰਗਲਾਂ ਦੇ ਨਾਲ ਕਬੀਰ ਜੀ ਨੂੰ। ਕਿਤਨੀ ਨਫ਼ਰਤ ਹੋਣੀ ਕਬੀਰ ਜੀਆਂ ਦੇ ਨਾਲ। ਕਿਹਨਾਂ ਨੂੰ ਨਫ਼ਰਤ ਹੁੰਦੀ ਹੈ? ਜਿਹੜੇ ਝੂਠ ਦੀਆਂ ਦੁਕਾਨਾਂ ਖੋਲ੍ਹ ਲੈਂਦੇ ਨੇ, ਕੁਫਰ ਤੋਲਣ ਵਾਲੇ, ਦਗੇਬਾਜ਼ੀਆਂ ਕਰਨ ਵਾਲੇ। ਹੁਣ ਕਬੀਰ ਜੀ ਦਾ ਕੀ ਸੀ? ਇੱਕ ਜਿਹੜਾ ਆਰਥਿਕ ਪੱਖੋਂ ਤਾਣਾ ਪੇਟੀ ਦਾ ਕੰਮ ਕਰਨ ਵਾਲੇ ਨੇ। ਹੁਣ ਆਪਣਾ ਜਿਹੜਾ ਕਰਦੇ ਨੇ, ਉਹਦੇ ਵਿੱਚ ਉਹਨਾਂ ਦਾ ਗੁਜ਼ਾਰਾ ਚੱਲਦਾ ਅਤੇ ਉਹਨਾਂ ਤੋਂ ਤਕਲੀਫ ਵੀ ਕਿਹਨੂੰ ਹੋਣੀ ਹੈ? ਕਿਉਂਕਿ ਤਕਲੀਫ ਕੀ ਹੈ? ਤਕਲੀਫ ਕੀ? ਅੱਤ ਤੋਂ ਵੱਧ ਸੱਚ ਬੋਲਦੇ ਨੇ। ਕਬੀਰ ਜੋ ਬੋਲਦੇ ਨੇ, ਉਹ ਬਿਆਨ ਕਰਦੇ ਨੇ। ਜੋ ਅੱਖਾਂ ਦੇ ਨਾਲ ਤੱਕੇ ਆ ਕਬੀਰ ਜੀ, ਉਹ ਦੱਸਦੇ ਨੇ ਕਿ ਦੁਨੀਆ ਦਾ ਇਹ ਮਾਹੌਲ ਹੈ। ਤਾਂ ਜਦੋਂ ਕਿਸੇ ਨੂੰ ਮਿਲਿਆ ਪਖੰਡੀ ਨੂੰ, ਤਾਂ ਉਹ ਕਹਿੰਦੇ ਨੇ ਇਹ ਪਖੰਡੀ ਹੈ। ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਕਹਿੰਦੇ ਤਾਂ ਠੱਗ ਨੇ। ਤਾਂ ਜਦੋਂ ਰੱਬ ਦੇ ਵਿੱਚ ਇੱਕ ਮਿੱਕ ਹੋਇਆ, ਪਿਆਰਾ ਮਿਲਿਆ, ਦੂਜੀ ਤਰਫ, ਦੂਜੀ ਦਫਾ ਦੂਜੇ ਸ਼ਬਦ ਦੇ ਵਿੱਚ ਕਬੀਰ ਜੀ ਕਹਿੰਦੇ ਨੇ, ਸੰਤਾਂ ਨੂੰ ਨਾ ਨਿੰਦਿਓ, ਕਿਉਂਕਿ ਸੰਤ ਤਾਂ ਰੱਬ ਦਾ ਰੂਪ ਹੁੰਦੇ ਨੇ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਿਉਂਕਿ ਉਸ ਕਬੀਰ ਨੇ ਰਸ ਮਾਣ ਲਿਆ ਸੀ ਰੱਬ ਦਾ, ਉਹਨੂੰ ਪਤਾ ਸੀ। ਤਾਂ ਨਿਰਜੋਗ ਦਾ ਅਰਥ ਹੁੰਦਾ ਜੀ ਜਿਹੜਾ ਨਿਰਲੇਪ ਹੈ। ਹੁਣ ਨਿਰਜੋਗ ਸਾਡੇ ਹਿਸਾਬ ਦੇ ਨਾਲ ਹੈ ਰੱਬ। ਅਸੀਂ ਨੇੜੇ ਨਿਰਜੋਗ ਬਣਾਈਏ ਰੱਬ ਨੂੰ, ਭਾਵੇਂ ਆਪਣੇ ਨੇੜੇ ਕਰ ਲਈਏ, ਇਹ ਤਾਂ ਸਾਡੇ ਤੇ ਨਿਰਭਰ ਕਰਦਾ। ਜਿੱਦਾਂ ਦੇ ਕਰਮ ਨੇ ਉਦਾਂ ਦੇ ਰੱਬ ਸਾਡੇ ਨਾਲ ਹੋ ਰਿਹਾ। ਸੋਚ ਵਿਚਾਰ ਸਾਡੀ ਮਾੜੀ ਹੈ, ਅਸੀਂ ਰੱਬ ਨੂੰ ਥੋਪਦੇ ਪਏ ਹਾਂ। ਕਰਮ ਸਾਡੇ ਮਾੜੇ ਨੇ, ਅਸੀਂ ਰੱਬ ਨੂੰ ਥੋਪਦੇ ਪਏ ਹਾਂ। ਦੁੱਖ ਕਲੇਸ਼ ਆਇਆ, ਜੋ ਕੁਝ ਅਸੀਂ ਸੱਦੇ ਦੇ ਰਹੇ ਹਾਂ ਨਾ ਬਿਮਾਰੀਆਂ ਨੂੰ, ਦੁੱਖਾਂ ਕਲੇਸ਼ਾਂ ਨੂੰ, ਇਹ ਸਾਡੇ ਸੱਦੇ ਨੇ। ਆ ਰੱਬ ਤਾਂ ਇੱਕ ਖੇਡ ਬਣਾ ਕੇ ਰੱਬ ਨੇ, ਹੁਣ ਖੇਡ ਦੇ ਵਿੱਚ ਜਿਹੜਾ ਹੈ ਇੱਕੋ ਜਿਹੇ ਨੇ ਸਾਰੇ, ਰੱਬ ਨੇ ਕੋਈ ਫਰਕ ਨਹੀਂ ਹੈ। ਤੇਰੇ ਵਿੱਚ ਤੇ ਕੀੜੀ ਦੇ ਵਿੱਚ ਰੱਬ ਨੇ ਕੋਈ ਫਰਕ ਨਹੀਂ ਰੱਖਿਆ। ਭਾਵੇਂ ਪਤਾਲ ਦੇ ਵਿੱਚ ਰਹਿਣ ਵਾਲੇ ਜੀਵ ਨੇ ਅਤੇ ਭਾਵੇਂ ਧਰਤੀ ਤੇ ਰਹਿਣ ਵਾਲੇ, 42 ਲੱਖ ਜੂਨ ਧਰਤੀ ਦੇ ਅੰਦਰ ਹੈ, ਪਾਣੀ ਦੇ ਵਿੱਚ ਹੈ, 42 ਲੱਖ ਜੂਨ ਧਰਤੀ ਤੇ ਹੈ। ਰੱਬ ਨੇ ਕੋਈ ਫਰਕ ਨਹੀਂ ਰੱਖਿਆ। ਫਰਕ ਇਹਦੇ ਇਨਸਾਨ ਦੀ ਸੋਚ ਦਾ ਹੈ। ਤਾਂ ਸਤਿਗੁਰੂ ਕਹਿੰਦੇ ਨੇ ਆਪੈ ਰਸ ਭੋਗਨ ਨਿਰਜੋਗ। ਜਿਹੜਾ ਰਸ ਮਾਣ ਲੈਂਦਾ ਉਹ ਤਾਂ ਭੋਗਦਾ ਰੱਬ ਨੂੰ, ਰੱਬ ਨੂੰ ਭੋਗਣ ਦਾ ਜੀ, ਰੱਬ ਦਾ ਆਨੰਦ ਲੈਣਾ, ਖੁਸ਼ੀਆਂ ਮਾਣਨੀਆਂ, ਜਰਰੇ ਦੇ ਜਰਰੇ ਦੇ ਵਿੱਚ ਰੱਬ ਨੂੰ ਮਹਿਸੂਸ ਹੁੰਦਿਆਂ ਵੇਖਦਾ, ਮਹਿਸੂਸ ਕਰਦਾ ਕਿ ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਰੱਬ ਹੈ। ਮੈਂ ਝੂਠ ਬੋਲਾਂਗਾ, ਰੱਬ ਸੁਣਦਾ ਪਿਆ। ਮੈਂ ਮਾੜੇ ਕਰਮ ਕਰਾਂਗਾ, ਰੱਬ ਵੇਖਦਾ ਪਿਆ। ਮੈਂ ਦਗੇਬਾਜ਼ੀਆਂ, ਚਤਰਾਈਆਂ, ਚਲਾਕੀਆਂ ਕਰਾਂਗਾ, ਰੱਬ ਵੇਖਦਾ ਪਿਆ। ਦੁਨੀਆ ਵਾਲਾ ਤਾਂ ਨਹੀਂ ਵੇਖਦਾ, ਰੱਬ ਤਾਂ ਵੇਖਦਾ।
ਇਹਨੂੰ ਕਹਿੰਦੇ ਨੇ ਭੋਗਣਾ, ਰਸ ਭੋਗਣਾ। ਜਿਹਦੇ ਅੰਦਰ ਇਹ ਪਿਆਰ ਬਣ ਜਾਂਦਾ, ਉਹ ਫਿਰ ਰੱਬ ਨੂੰ ਨੇੜੇ ਸਮਝਦਾ। ਜਿਸ ਭਾਵੈ ਤਿਸ ਆਪਨ ਨਾਏ ਲਾਵੈ। ਹੁਣ ਇੱਥੇ ਆ ਕੇ ਸਤਿਗੁਰੂ ਕਹਿੰਦੇ ਗੱਲ ਬਣਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ, ਕਿ ਰੱਬ ਤੇ ਸਾਡੇ ਕਰਮ ਨੇ ਜਿਹੜੇ ਅਸੀਂ ਆਪਣੇ ਹਿਸਾਬ ਦੇ ਨਾਲ ਕਰਮ ਰੋਜ਼ਮੱਰਾ ਕਰਦੇ ਹਾਂ। ਰੋਜ਼ਮੱਰਾ ਸਾਡਾ ਜਾਪ ਚੱਲਦਾ ਹੈ, ਰੋਜ਼ਮੱਰਾ ਅਸੀਂ ਗੁਰਦੁਆਰੇ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਮਸੀਤੇ, ਜਿੱਥੇ ਵੀ ਸਾਡਾ ਚੰਗਾ ਲੱਗਦਾ ਅਸੀਂ ਧਰਮ ਨੂੰ ਮੰਨਦੇ, ਉਹਦੇ ਮੁਤਾਬਕ ਜਾਂਦੇ ਹਾਂ। ਅਤੇ ਅਸੀਂ ਹਾਜ਼ਰੀਆਂ ਵੀ ਬੜੀਆਂ ਭਰੀਆਂ। ਤਨ ਕਰਕੇ ਅਸੀਂ ਨੇ ਕੋਈ ਇੱਦਾਂ ਦਾ ਨਾ ਸਮਾਗਮ ਛੱਡਿਆ, ਨਾ ਇੱਦਾਂ ਦਾ ਨੇਮ ਛੱਡਿਆ। ਸੁਬਾਹ ਜਾਈਦਾ, ਸ਼ਾਮੀ ਜਾਈਦਾ, ਜਾਈਦਾ। ਤਾਂ ਜਦੋਂ ਕਰਮਾਂ ਦੀ ਗੱਲ ਆਈ, ਤਰਿਆ ਕੌਣ? ਤਰ ਉਹ ਗਿਆ ਜਿਹਦੇ ਕੋਲ ਨਾ ਸਮਰੱਥਾ ਸੀ ਕੁਝ ਦੇਣ ਦੀ ਅਤੇ ਨਾ ਸਮਰੱਥ ਸਮਾਂ ਸੀ ਕਿ ਮੈਂ ਗੁਰੂਦੁਆਰੇ ਜਾਵਾਂ। ਤਰਿਆ ਕੌਣ? ਤਰ ਉਹ ਗਿਆ, ਕਿਉਂਕਿ ਤਰਿਆ ਇਹਦੇ ਕਰਕੇ ਆ, ਰੱਬ ਮਨ ਨੂੰ ਵੇਖਦਾ ਸਾਡੇ ਨੂੰ। ਹਾਂ, ਤਨ ਦੀ ਹਾਜ਼ਰੀ ਵੀ ਜ਼ਰੂਰੀ ਹੈ। ਸਤਿਗੁਰੂ ਕਹਿੰਦੇ ਨੇ ਸੁੱਚ ਹੋਵੇ ਤਾਂ ਸੱਚ ਪਾਈਐ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਪਰ ਸਤਿਗੁਰੂ ਕਹਿੰਦੇ ਜੇ ਤੇਰਾ ਤਨ ਆ ਗਿਆ, ਮਨ ਨੂੰ ਵੀ ਨਾਲ ਲੈ ਕੇ ਆ। ਮਨ ਦੇ ਨਾਲ ਤਾਂ ਤੂੰ ਇੱਥੇ ਬਹੁਤ ਕੁਝ ਗਿਣਤੀ ਕਰਦਾ, ਮਹਿਲ ਮਾੜੀ ਮੇਰਾ, ਘਰ-ਬਾਰ ਮੇਰਾ, ਪਰਿਵਾਰ ਮੇਰਾ, ਇਹ ਕੁਝ। ਜਦੋਂ ਇੱਥੇ ਆਉਣਾ ਨਾ, ਤੂੰ ਸਿਰਫ ਆਪਣੇ ਆਪ ਨੂੰ ਲੈ ਕੇ ਆਏ ਕਰੇ ਤੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਇੱਥੇ ਖੇਡ ਹੈ ਜ਼ਿੰਦਗੀ ਦੀ ਅਤੇ ਸਤਿਗੁਰਾਂ ਨੇ ਰਸਤਾ ਦੱਸਣਾ ਹੈ ਆਪਣੇ ਕਾਰਜ ਜ਼ਿੰਦਗੀ ਦੇ। ਹਾਂ, ਦੁਨੀਆ ਦੇ ਕਾਰਜ ਦੇ ਵਿੱਚ ਤੂੰ ਸਹਾਈ ਹੋ ਸਕਦਾ ਹੈ। ਮਹਿਲ ਮਾੜੀਆਂ ਜਿੰਨੀਆਂ ਮਰਜ਼ੀ ਪਾ ਲੈ, ਕਾਰੋਬਾਰ ਜਿਤਨਾ ਮਰਜ਼ੀ ਤਰੱਕੀਆਂ ਤੇ ਲੈ ਜਾ, ਪਰ ਜਿਹੜਾ ਤੇਰੀ ਜ਼ਿੰਦਗੀ ਦਾ ਕਾਰੋਬਾਰ ਹੈ ਨਾ, ਗੁਰੂ ਦੇ ਦੁਆਰੇ ਤੋਂ ਬਿਨਾਂ ਇੱਕ ਕਦਮ ਵੀ ਅੱਗੇ ਨਹੀਂ ਹੈ। ਤੂੰ ਜਿੱਥੇ ਸੀ, ਭਾਵੇਂ ਲੱਖਾਂ ਕੀ ਕਰੋੜਾਂ ਅਰਬਾਂ ਖਰਬਾਂ ਦਾ ਮਾਲਕ ਹੋ ਗਿਆ, ਜਿੱਥੇ ਸੀ ਉੱਥੇ ਹੀ ਖਲੋਤਾ ਹੈ। ਇਹ ਬਾਹਰ ਪੱਖੀ ਹੈ ਨਾ, ਅੰਦਰ ਪੱਖੀ ਤਾਂ ਪਹੁੰਚਿਆ ਨਹੀਂ ਹੈ। ਤਾਂ ਇਹਦੇ ਕਰਕੇ ਸਤਿਗੁਰੂ ਜਿਸ ਭਾਵੈ ਤਿਸ ਆਪਨ ਨਾਏ ਲਾਵੈ। ਹੁਣ ਜਿਹਨੂੰ ਭਾਉਂਦੇ ਨੇ, ਭਾਉਂਦਾ ਕੀ ਹੈ ਸਤਿਗੁਰੂ ਨੂੰ? ਸਾਡਾ ਤਨ, ਸਾਡੀ ਮਾਇਆ, ਸਾਡੀਆਂ ਮਹਿਲ ਮਾੜੀਆਂ, ਸਾਡਾ ਪਰਿਵਾਰ। ਰੱਬ ਨੂੰ ਤਾਂ ਮਨ ਭਾਉਂਦਾ ਸਾਡਾ। ਮਨ ਤੂੰ ਜੋਤ ਸਰੂਪ, ਮਨ ਨੂੰ। ਕਬੀਰ ਜੀ ਕਹਿੰਦੇ ਨੇ, ਰਾਮ ਸਿਮਰ ਪਛਤਾਹੇਗਾ ਮਨ। ਮਨ ਦੀ ਗੱਲ ਹੈ, ਮਨ ਅਸੀਂ ਕਦੇ ਹਾਜ਼ਰ ਨਹੀਂ ਕੀਤਾ। ਤਾਂ ਸਤਿਗੁਰੂ ਕਹਿੰਦੇ ਨੇ ਜਿਸ ਭਾਵੈ ਤਿਸ ਖੇਲ ਖਿਲਾਵੈ। ਰੱਬ ਜੀ ਇਹ ਖੇਡ ਖਿਡਾ ਰਹੇ ਨੇ। ਜਿਹੜਾ ਰੱਬ ਦੇ ਕੋਈ ਨੇੜੇ ਹੈ, ਕੋਈ ਦੂਰ ਹੈ, ਇਹ ਰੱਬ ਦੀ ਖੇਡ ਹੈ। ਹਾਂ, ਰੱਬ ਪਿਆਰ ਜ਼ਰੂਰ ਵੇਖਦਾ, ਮੁਹੱਬਤ ਜ਼ਰੂਰ ਵੇਖਦਾ। ਇਹ ਖੇਡ ਜਿਹੜੀ ਹੈ ਰੱਬ ਦੀ ਕਸਵੱਟੀ ਜ਼ਰੂਰ ਪੈਂਦੀ ਹੈ ਰੱਬ ਦੇ ਪਿਆਰਿਆਂ ਦੇ। ਇੱਕ ਵਾਰ ਤਾਂ ਇੱਦਾਂ ਦੀ ਕਸਵੱਟੀ ਪੈਂਦੀ ਹੈ, ਜਿਹੜਾ ਰੁਤਬਿਆਂ ਤੇ ਹੋਵੇ, ਦੁਨੀਆ ਦੇ ਵਿੱਚ ਪ੍ਰਤਿਸ਼ਠਾ ਹੋਵੇ, ਚੰਗੀ ਨਾਮ ਹੋਵੇ, ਇੱਕ ਵਾਰ ਤਾਂ ਪੂਰੀ ਦੁਨੀਆ ਲਾਹਨਤ ਪਾ ਦਿੰਦੀ ਹੈ ਜਦੋਂ ਰੱਬ ਪਰਖ ਕਰਦਾ ਹੈ।
ਹੁਣ ਭਾਈ ਮੰਝ ਜੀ ਦੇ ਨਾਲ ਰੱਬ ਨੇ ਪਰਖੇ ਕੀਤੀ ਸੀ, ਗੁਰੂ ਦੇ ਕੋਲ ਗਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ। ਹੁਣ ਉੱਥੇ ਦਾ ਹੋ ਕੇ ਰਹਿ ਗਿਆ। ਕਿੱਥੇ ਸਖੀ ਸਰਵਰੀਆਂ ਦੇ ਜਾਣਾ, ਕਿੱਥੇ ਨੇ ਰਾਤ ਜਗਰਾਤੇ ਕਰਨੇ, ਘਰ ਦੇ ਵਿੱਚ ਕਬਰਾਂ ਬਣਾਈਆਂ, ਚੰਗਾ ਚੌਧਰੀ ਸੀ ਨਗਰ ਦਾ, ਪਰ ਜਦੋਂ ਇੱਧਰ ਜੁੜ ਗਏ ਆ, ਸਭ ਕੁਝ ਭੁੱਲ ਗਿਆ। ਹੁਣ ਜਿਹੜੇ ਇੱਦਾਂ ਦੀਆਂ ਕੁਫਰ ਤੋਲਣ ਵਾਲੇ ਨੇ, ਇੱਦਾਂ ਦੇ ਨੇ, ਪਖੰਡ ਦੇ ਨਾਲ ਜੁੜੇ ਨੇ, ਤਾਂ ਉਹਨਾਂ ਨੂੰ ਤਾਂ ਤਕਲੀਫ ਹੋਣੀ ਸੀ ਕਿ ਮੰਝ ਤਾਂ ਪਾਗਲ ਹੋ ਗਿਆ, ਉਹ ਤੋਂ ਪ੍ਰਧਾਨਗੀ ਜਿਹੜੀ ਨਗਰ ਦਾ ਚੌਧਰੀ ਇਹਨੂੰ ਨਹੀਂ ਬਣਾਉਣਾ, ਅਤੇ ਇਹ ਜਿਹੜਾ ਸਾਡੇ ਰਾਜਨੀਤਿਕ ਫੈਸਲੇ ਕਰਦਾ, ਧਾਰਮਿਕ ਫੈਸਲੇ ਕਰਦਾ, ਇਹਨੂੰ ਨਹੀਂ ਬਣਾਉਣਾ। ਸਭ ਕੁਝ ਚਲਿਆ ਗਿਆ ਉਹਦਾ, ਭਾਈ ਮੰਝ ਦਾ। ਘਰ ਦੇ ਵਿੱਚ ਜਿਹੜੇ ਪਸ਼ੂ ਸੀ, ਡੰਗਰ ਸੀ, ਤਾਂ ਉਹ ਵੀ ਕਿਸੇ ਕਾਰਨ ਬਿਮਾਰ ਹੁੰਦੇ ਰਹੇ, ਮਰਦੇ ਰਹੇ। ਲੋਕਾਂ ਨੇ ਕਿਹਾ ਤੂੰ ਸਖੀ ਸਰਵਰ ਦੀ ਸੇਵਾ ਕਰਦਾ ਸੀ ਅਤੇ ਤੂੰ ਉਹਦੇ ਕਰਕੇ ਉਹ ਉਲਟ ਗਿਆ ਤੇਰੇ 'ਤੇ। ਉਹ ਕਹਿੰਦਾ ਜਿਹਦਾ ਇਹ ਸਿੱਧੀਆਂ ਉਲਟੇ ਹੋਏ ਨੂੰ ਸਿੱਧਾ ਕਰਨ ਵਾਲਾ ਹੈ ਨਾ, ਮੈਂ ਉਹਦੇ ਚਰਨਾਂ ਦੇ ਵਿੱਚ ਜਾ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ 'ਤੇ ਜਾ ਆਇਆ। ਇਹ ਕਿਤਨਾ ਕੁ ਚਿਰ ਹੈ, ਸਾਡੇ ਆਪਣੇ ਭਾਗ ਨੇ, ਅਸੀਂ ਤਾਂ ਜੋਨੀਆਂ ਭੋਗਦੇ ਹਾਂ, ਮੈਂ ਕਿਵੇਂ ਉਹਨੂੰ ਬਚਾ ਸਕਦਾ? ਜੇ ਰੱਬ ਨੇ ਲਿਖੀ ਹੈ ਮੱਝ ਦਾ ਮਰਨਾ, ਮੈਂ ਕਿਵੇਂ ਜੇ ਮੇਰਾ ਮਰਨਾ ਲਿਖਿਆ, ਬਚਾ ਸਕਦਾ ਕੋਈ? ਉਹਨਾਂ ਦੇ ਕਰਮ ਸੀ ਆਪਣੇ, ਜੋਨੀਆਂ ਭੋਗ ਰਹੇ ਹਾਂ ਅਸੀਂ, ਤਾਂ ਦੁਨੀਆ ਨੇ ਇਹਨਾਂ 'ਤੇ ਥੋਪ ਦਿੱਤਾ, ਇਹ ਨਹੀਂ, ਇਹ ਤਾਂ ਮਾੜੇ, ਇਹਨੇ ਸਖੀ ਸਰਵਰਾਂ ਦੀ ਸੇਵਾ ਛੱਡ ਦਿੱਤੀ, ਧਰਮ ਛੱਡ ਦਿੱਤਾ। ਪਰ ਗੁਰੂ ਨੇ ਐਸਾ ਨਿਵਾਜਿਆ ਭਾਈ ਮੰਝ ਨੂੰ, ਮੰਝ ਪਿਆਰਾ ਗੁਰ ਕੋ ਗੁਰ ਮੰਝ ਪਿਆਰਾ, ਇੱਕ ਇੱਦਾਂ ਦੀ ਪਦਵੀ ਦੇ ਦਿੱਤੀ। ਜੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਦੁਨੀਆ ਦੇ ਵਿੱਚ ਪਿਆਰਾ ਲੱਗਦਾ ਤਾਂ ਸਾਨੂੰ ਮੰਝ ਪਿਆਰਾ ਲੱਗਦਾ। ਮੰਝ ਨੂੰ ਪਿਆਰਾ ਜੇ ਹੈ ਕੁਝ ਤਾਂ ਗੁਰੂ ਪਿਆਰਾ, ਗੁਰੂ ਨਾਨਕ ਦੇਵ ਮਹਾਰਾਜ ਜੀ ਪਿਆਰਾ, ਉਹ ਰੁਤਬਾ ਦੇ ਦਿੱਤਾ। ਤਾਂ ਸਤਿਗੁਰੂ ਸਾਨੂੰ ਰੁਤਬੇ ਦਿੰਦੇ ਨੇ ਜੀ, ਬੇਸੁਮਾਰ ਅਥਾਹ ਅਗਣਤ ਅਤੋਲੈ। ਬੇਸੁਮਾਰ ਉਹ ਬੇਅੰਤ ਹੈ, ਅਥਾਹ ਹੈ ਅਤੇ ਅਗਣਤ ਹੈ, ਅਡੋਲ ਹੈ। ਉਸ ਪਰਮਾਤਮਾ ਦਾ ਕੋਈ ਪਾਰਾਵਾਰ ਨਹੀਂ ਹੈ, ਕਿਹੜੀ ਰਜ਼ਾ ਦੇ ਵਿੱਚ ਸਾਨੂੰ ਰੱਬ ਨੇ ਤਾਰਨਾ ਹੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਬਸ ਇੱਦਾਂ ਲਾ ਲਈਏ, ਜੇ ਅਸੀਂ ਬੋਲਦੇ ਪਏ ਹਾਂ ਨਾ, ਸਤਿਗੁਰੂ ਚਾਹੁੰਦੇ ਨੇ ਕਿ ਅਸੀਂ ਬੋਲੀਏ ਤਾਂ ਬੋਲ ਸਕਦੇ ਹਾਂ। ਸਾਡੇ ਸਵਾਸ ਚੱਲਦੇ ਨੇ ਤਾਂ ਰੱਬ ਦੀ ਰਜ਼ਾ ਤੋਂ ਬਾਹਰ ਨਹੀਂ ਨੇ, ਰੱਬ ਦੀ ਰਜ਼ਾ ਦੇ ਵਿੱਚ ਚੱਲਦੇ ਨੇ। ਸਾਡੀ ਹਸਤੀ ਕੋਈ ਨਹੀਂ ਹੈ, ਅਸੀਂ ਤਾਂ ਇੱਕ ਕਦਮ ਨਹੀਂ ਪੁੱਟ ਸਕਦੇ। ਤਾਂ ਜੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਤਨਾ ਕੁਝ ਰੱਬ ਦੇ ਸਹਾਰੇ ਹੈ, ਤੇਰੇ ਸਹਾਰੇ ਕੀ ਹੈ? ਨਾ ਤੂੰ ਆਪਣੀ ਮਰਜ਼ੀ ਨਾਲ ਬਹਿ ਸਕਦਾ, ਨਾ ਖਲੋ ਸਕਦਾ, ਸਵਾਸ ਨਹੀਂ ਤੂੰ ਲੈ ਸਕਦਾ ਆਪਣੀ ਮਰਜ਼ੀ ਦੇ ਮੁਤਾਬਕ। ਅਤੇ ਮੱਲਾਂ ਜਿਹੜੀ ਨੇ ਦੁਨੀਆ ਦੇ ਵਿੱਚ ਬੜੀਆਂ ਮਾਰੀਆਂ ਨੇ, ਆਹ ਵੀ ਮੇਰਾ, ਆਹ ਵੀ ਮੇਰਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਸਮਝ, ਰੱਬ ਤੈਨੂੰ ਬੁਲਾ ਰਿਹਾ ਨਾ, ਤਾਂ ਤੂੰ ਤਾਂ ਬੋਲਦਾ ਪਿਆ। ਰੱਬ ਦੇ ਨਾਲ ਕਾਹਦੇ ਸ਼ਿਕਵੇ ਨੇ, ਰੱਬ ਦੇ ਨਾਲ ਕਾਹਦੇ ਗਿਲੇ ਕਰਦਾ ਤੂੰ? ਤੈਨੂੰ ਕੋਈ ਲਾਭ ਹੋਇਆ ਤਾਂ ਬੜਾ ਆਪਣੇ ਹਿਸਾਬ 'ਤੇ ਲਾ ਲਿਆ, ਜਦੋਂ ਲੋਸ ਹੋ ਗਿਆ ਤਾਂ ਉਦੋਂ ਰੱਬ 'ਤੇ ਥੋਪ ਦਿੱਤਾ। ਗਿਲੇ ਸ਼ਿਕਵੇ ਨੇ, ਰੱਬ ਦੇ ਨਾਲ ਕਾਹਦੇ ਗਿਲੇ ਸ਼ਿਕਵੇ ਨੇ?
ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਰੱਬ ਦੀ ਤਾਂ ਰਜ਼ਾ ਦੇ ਵਿੱਚ ਚੱਲਿਆ ਜਾਂਦਾ, ਜਿਤਨਾ ਚੱਲਿਆ ਜਾਵੇ ਆਨੰਦ ਖੁਸ਼ੀਆਂ ਨੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।